ਅੱਜ ਵਾਲੀ ਜਿਹੜੀ ਵੀਡੀਓ ਸਾਂਝੀ ਕਰਨ ਲੱਗੇ ਆ ਗਾਗਰ ਕੁੰਡ ਦੀ, ਤੇ ਇਹ ਜਿਹੜੀ ਗੋਦਾਵਰੀ ਨਦੀ ਹੈਗੀ ਆ। ਤੇ ਪਹਿਲਾਂ ਪਾਣੀ ਨਾ ਜਦੋਂ ਕੱਲ੍ਹ ਅਸੀਂ ਇੱਥੇ ਬੈਠੇ ਸੀਗੇ, ਉਦੋਂ ਆਹ ਜਿਹੜਾ ਸਾਹਮਣੇ ਤੁਸੀਂ ਦੇਖ ਰਹੇ ਆ ਪੱਥਰ, ਇਹਦੇ ਥੱਲੇ ਨਾ ਘੱਟੋ ਘੱਟ ਇਹ ਚਾਰ ਤਿੰਨ ਚਾਰ ਫੁੱਟ ਥੱਲੇ ਨੂੰ ਸੀਗਾ ਇਹ, ਤੇ ਪਾਣੀ ਉਦੋਂ ਜਮ੍ਹਾਂ ਹੈ ਨਹੀਂ ਸੀ। ਅਸੀਂ ਉੱਥੋਂ ਕੋਲੇ ਆ ਕੇ ਖੜ੍ਹ ਕੇ ਗਏ ਸੀ ਇਹਦੇ। ਤੇ ਇੱਕ ਆਹ ਜਿਹੜਾ ਪਰਲੇ ਪਾਸੇ ਇੱਥੇ ਬਣਿਆ ਹੋਇਆ, ਤੇ ਘੱਟੋ ਘੱਟ ਚਾਰ ਪੰਜ ਫੁੱਟ ਨੀਵਾਂ ਵਾ ਹਜੇ, ਤੇ ਪਾਣੀ ਵੇਖੋ ਕਿੰਨਾ ਚੜ੍ਹ ਗਿਆ ਵਾ। ਆ ਜਾਓ ਬਾਈ ਜੀ। ਇੱਧਰ ਭਰਾ ਬੈਠੇ ਹੋਏ ਸਾਰੇ ਗੋਦਾਵਰੀ ਨਦੀ ਦੇ। ਪਾਣੀ ਬਹੁਤ ਤੇਜ਼ ਆ, ਇੱਥੋਂ ਦਾ ਤੁਸੀਂ ਬਾਹਰ ਚੈੱਕ ਕਰ ਸਕਦੇ ਆ। ਇਹ ਹੋ ਗਿਆ। ਇਹ ਹੈਗੀ ਹੈ ਜੀ ਗੋਦਾਵਰੀ ਨਦੀ ਜਿਹੜੀ ਵਗਦੀ ਆ, ਤੇ ਗਾਗਰ ਕੁੰਡ ਦੇ ਕੋਲੇ ਆ ਹੁਣ ਇਸ ਟਾਈਮ ਆਪਾਂ, ਤੇ ਨਾਲ ਹੈਗਾ ਗੁਰਦੁਆਰਾ ਸਾਹਿਬ। ਪਾਣੀ ਕਹਿੰਦੇ ਦੱਸਦੇ ਆ ਵੀ ਪਾਣੀ ਦਾ ਵਹਾਅ ਕਹਿੰਦੇ ਬਹੁਤ ਜ਼ਿਆਦਾ ਤੇਜ਼ ਹੋ ਜਾਂਦਾ ਹੈ ਜੀ। ਆਹ ਪੌੜੀਆਂ ਦੇ ਜਮਾਂ ਉੱਪਰ ਚੜ੍ਹ ਜਾਂਦਾ ਵਾ, ਪੌੜੀਆਂ ਦੇ ਜਮਾਂ ਉੱਪਰ ਚੜ੍ਹ ਜਾਂਦਾ ਵਾ, ਪੌੜੀਆਂ ਦੇ ਉਹ ਪੌੜੀਆਂ ਦੇ ਉੱਪਰ ਚਲਾ ਜਾਂਦਾ। ਤੇ ਕੱਲ੍ਹ ਪਾਣੀ ਘੱਟੋ ਘੱਟ ਪੰਜ ਪੰਜ ਫੁੱਟ ਨੀਵਾਂ ਸੀਗਾ, ਤੇ ਅੱਜ ਪਾਣੀ ਬਹੁਤ ਜ਼ਿਆਦਾ ਸਪੀਡ ਨਾਲ ਚੱਲ ਰਿਹਾ। ਸਪੀਡ ਚੱਲ ਪਈ ਆ। ਆ ਦੇਖ ਸਕਦੇ ਸਾਈਡ ਤੇ ਇੱਕ ਪੌੜੀ ਦਾ ਹੁਣੀ ਬੈਠੇ ਬੈਠੇ ਦੋ ਤਿੰਨ ਪੌੜੀਆਂ ਚੜ੍ਹ ਗਿਆ ਵਾ। ਪਿੱਛੇ ਰਹੋ ਪਿੱਛੇ। ਇੱਧਰ ਬੈਠੇ ਇੰਦਰਗੜ੍ਹ ਵਾਲੀ ਸੰਗਤ ਬੈਠੀ ਆ।
ਕਿੰਨਾ ਕੁ ਚੜ ਗਿਆ?
ਇੱਧਰ ਇੰਦਰਗੜ੍ਹ ਵਾਲੀ ਸੰਗਤ ਬੈਠੀ ਆ ਸਾਰੀ।
ਯਾਰ ਆ ਪੌੜੀ ਚੜਿਆ ਹੁਣੇ, ਦੇ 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 ਲੈ, ਇੱਕ ਪੌੜੀ ਚੜ ਗਿਆ।
ਅਸੀਂ ਬਹੁਤ ਇਸ ਕਾਲ ਜਿੰਦਰ ਅਸੀਂ ਪਹੁੰਚੇ ਨਦੀ ਤੇ, ਨਦੀ ਦਾ ਬਹੁਤ ਪਾਣੀ ਤੇਜ਼ ਵਹਾਅ ਵੱਧ ਚੁੱਕਾ ਹੈ।
ਹਾਂ।